ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਤੈਨੂੰ ਚੇਤੇ ਕਰ ਕਰ ਰੋਇਆ, ਤੇਰੇ ਨਾਲ ਕਰੇ ਜੋ ਵਾਅਦੇ, ਨੀ ਮੈਂ ਵਾਅਦਿਓਂ ਮੁਨਕਰ ਹੋਇਆ। ਵਤਨਾਂ ਤੋਂ ਆਇਆ ਤੇਰਾ, ਹਾਏ ਵਤਨਾਂ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ। ਹਾਏ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ।
ਉਹ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇਹ ਹਕੀਕਤ ਦੇਖਣ ਨੂੰ ਮਿਲੀ ਆ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ ਤੋਂ, ਜਿੱਥੇ ਦੇ ਇੱਕ ਅਪਾਹਿਜ ਨੌਜਵਾਨ ਦੀ ਆਵਾਜ਼ ਨੇ ਉਕਤ ਲਾਈਨਾਂ ਰਾਹੀਂ ਹਰ ਤੰਦਰੁਸਤ ਨੌਜਵਾਨ ਨੂੰ ਪਿੱਛੇ ਛੱਡ ਦਿੱਤਾ ਹੈ, ਜਿਹੜੇ ਸਭ ਕੁਝ ਕਰ ਸਕਦੇ ਨੇ ਪਰ ਕੁਝ ਕਰ ਨਹੀਂ ਪਾਉਂਦੇ। ਉਕਤ ਗੁਰਸੇਵਕ ਸਿੰਘ ਨਾਮ ਦੇ ਨੌਜਵਾਨ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਅਤੇ ਆਪ ਵੀ ਅਪਾਹਿਜ ਹੈ ਤੇ ਉਸ ਦੀ ਪਤਨੀ ਵੀ ਅਪਾਹਿਜ ਹੈ ਅਤੇ ਫਿਰ ਵੀ ਉੱਚੀ ਸੋਚ ਰੱਖੀ ਬੈਠੇ ਨੇ। ਇਸ ਮੌਕੇ ਗੱਲਬਾਤ ਕਰਦਿਆਂ ਗੁਰਸੇਵਕ ਸਿੰਘ ਬਰਗਾੜੀ ਨੇ ਕਿਹਾ ਕਿ ਉਹ ਅਪੰਗ ਹੋਣ ਦੇ ਬਾਵਜੂਦ ਬਹੁਤ ਉੱਚੀ ਸੋਚ ਰੱਖੀ ਬੈਠਾ ਹੈ, ਉਸ ਨੂੰ ਗਾਉਣ ਦਾ ਬਹੁਤ ਸ਼ੌਂਕ ਹੈ। ਇਸ ਦੇ ਨਾਲ ਹੀ ਇਹਨਾਂ ਤੋਂ ਪ੍ਰੇਰਣਾ ਵੀ ਮਿਲ ਰਹੀ ਹੈ ਕਿ ਅਪਾਹਿਜ ਹੋ ਕੇ ਵੀ ਉਹ ਇਹੋ ਜਿਹੀ ਸੋਚ ਰੱਖੀ ਬੈਠੇ ਨੇ ਤੇ ਕੰਮ ਕਰ ਰਹੇ ਨੇ, ਜਿੱਥੇ ਕਈ ਨੌਜਵਾਨ ਕੁਝ ਟੈਨਸ਼ਨਾਂ ਕਰਕੇ ਵੱਡੇ ਵੱਡੇ ਗਲਤ ਕਦਮ ਚੱਕ ਲੈਂਦੇ ਨੇ। ਤੇ ਇਹਨਾਂ ਨਾਲ ਗੱਲਬਾਤ ਕਰਦੇ ਇਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ, ਮੇਰਾ ਨਾਮ ਗੁਰਸੇਵਕ ਸਿੰਘ ਜੀ ਅਤੇ ਪਿੰਡ ਬਰਗਾੜੀ ਆ ਜੀ, ਜ਼ਿਲ੍ਹਾ ਫਰੀਦਕੋਟ। ਅਤੇ ਸ਼ੌਂਕ ਆਪਣਾ ਤੁਹਾਨੂੰ ਪਤਾ ਹੀ ਹੈ ਮਿਊਜ਼ਿਕ ਦਾ ਹੈ, ਗਾਉਣ ਦਾ ਜੀ। ਇਸ ਤੋਂ ਇਲਾਵਾ ਘਰ ਦੇ ਕੰਮ ਧੰਦੇ ਜਿਹੜੇ ਜੀ ਪਰਿਵਾਰ ਨੂੰ ਚਲਾਉਣ ਦੀ ਖਾਤਰ ਉਹ ਵੀ ਕਰ ਲਈਦੇ ਜੀ।
ਗੁਰਸੇਵਕ ਜੀ, ਗਾਣਾ ਹੀ ਗਾਉਂਦੇ ਹੋ ਤੁਸੀਂ, ਹੁਣ ਤੱਕ ਮਿਲਿਆ ਕੋਈ ਪਲੇਟਫਾਰਮ ਜਿਹਦੇ ਨਾਲ ਕਿ ਲੱਗ ਸਕਿਆ ਵੀ ਸੰਤੁਸ਼ਟੀ ਹੋਈ ਹੋਵੇ?
NRI ਵੀਰਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ, ਘਰ ਬਣਾ ਕੇ ਦਿੱਤਾ ਜੀ, ਮੇਰੇ ਪੰਜ ਚਾਰ ਗਾਣੇ ਵੀ ਕਰਵਾਏ ਆ ਅਤੇ ਵਾਹਿਗੁਰੂ ਦੀ ਕਿਰਪਾ ਰਹੀ ਅਤੇ ਤੁਹਾਡੇ ਚੈਨਲ ਜ਼ਰੀਏ ਹੋਰ ਵੀ ਸਰੋਤੇ ਆ ਜਿਹੜੇ ਉਹ ਵੀ ਸੁਣਨਗੇ ਜੀ। ਚਲੋ ਸਾਰਿਆਂ ਦੀ ਸਪੋਰਟ ਹੋਈ ਤਾਂ ਜਲਦੀ ਆਪਾਂ ਕੁਝ ਨਵਾਂ ਲੈ ਕੇ ਆਵਾਂਗੇ ਜੀ ਜਲਦੀ। ਵਾਹਿਗੁਰੂ ਕਿਰਪਾ ਕਰੇ ਜੀ ਸੱਚੇ ਪਾਤਸ਼ਾਹ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਹਾਂਜੀ, ਜਿਹੜਾ ਮਿਊਜ਼ਿਕ ਦਾ ਜੀ ਮੇਰਾ ਉਹ ਜਿਹਾ ਇੰਨਾ ਯਾਨੀ ਕਿਉਂਕਿ ਮੇਰਾ ਆਪਣਾ ਪਰਸਨਲ ਪ੍ਰੋਗਰਾਮ ਬੁੱਕ ਨਹੀਂ ਹੋਣ ਲੱਗੇ ਮੈਨੂੰ, ਅਤੇ ਵੈਸੇ ਮੈਂ ਮੇਲਿਆਂ ਮੂਲਿਆਂ 'ਤੇ ਚਲਾ ਜਾਂਦਾ ਜੀ, ਜਿੱਦਾਂ ਜਾਗਰਣ ਹੁੰਦੇ ਜੀ ਉੱਥੇ ਚਲਾ ਜਾਂਦਾ ਜੀ, ਅਤੇ ਬਾਕੀ ਬਾਈਂਡਿੰਗ ਦਾ ਕੰਮ ਕਰ ਲੈਂਦਾ ਜੀ, ਕਿਤਾਬਾਂ ਬੱਚਿਆਂ ਦੀਆਂ ਸਕੂਲਾਂ 'ਚ ਜਾ ਕੇ ਜਿਲਤਾਂ ਬੰਨ੍ਹ ਬੁੰਨ ਲੈਂਦਾ ਜੀ। ਉਸ ਤੋਂ ਬਾਅਦ ਐਡਵਰਟਾਈਜ਼ਮੈਂਟ ਦਾ ਕੰਮ ਹੈਗਾ ਜੀ ਕੁਛ ਮੇਰੇ ਕੋਲੇ, ਜਿੱਦਾਂ ਦੁਕਾਨਾਂ ਵਾਲਿਆਂ ਦੀ ਮਸ਼ਹੂਰੀ ਕਰਦੇ ਹਾਂ ਆਪਾਂ ਜੀ।
ਉਹ ਵੀ ਪਿੰਡਾਂ 'ਚ ਚਲਾ ਜਾਂਦਾ ਜੀ। ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
ਹਾਂਜੀ, ਮੈਂ, ਮੇਰੇ ਵਾਈਫ ਆ ਮੇਰੀ ਬੱਬੂ, ਦੋ ਬੱਚੇ ਆ ਜੀ ਅਤੇ ਮਾਤਾ ਜੀ ਆ ਜੀ, ਅਤੇ ਪਾਪਾ ਜੀ ਦੀ ਪਿੱਛੇ ਜਿਹੇ ਡੈਥ ਹੋ ਗਈ ਸੀਗੀ ਜੀ, ਅਤੇ ਪੰਜ ਹੀ ਹੈਗੇ ਜੀ ਅਸੀਂ ਪਰਿਵਾਰ 'ਚ।
ਕੀ ਸੋਚਿਆ ਜ਼ਿੰਦਗੀ ਵਿੱਚ ਕੀ ਬਣਨਾ ਹੈ, ਕਿੱਥੇ ਤੱਕ ਪਹੁੰਚ ਕਰਨੀ ਹੈ?
ਹਾਂਜੀ, ਮੇਰਾ ਜਿਹੜਾ ਨਿਸ਼ਾਨਾ ਜੀ, ਮੇਰਾ ਬਹੁਤ ਵੱਡਾ ਉੱਚਾ ਨਿਸ਼ਾਨਾ ਜੀ, ਕਿਉਂਕਿ ਮੇਰਾ ਸੁਪਨਾ ਬਹੁਤ ਵੱਡਾ ਜੀ। ਬੇਸ਼ੱਕ ਮੈਂ ਸਰੀਰਕ ਪੱਖੋਂ ਅਧੂਰਾ ਜੀ, ਅਪੰਗ ਹਾਂ, ਪਰ ਮੈਂ ਆਪਣੇ ਆਪ ਨੂੰ ਕਦੇ ਨਹੀਂ ਇਹ ਮਹਿਸੂਸ ਹੋਣ ਦਿੱਤਾ ਵੀ ਮੈਂ ਹੈਂਡੀਕੈਪਟ ਹਾਂ। ਮੈਂ ਜਿੰਨੀ ਵੀ ਮਿਹਨਤ ਮੈਥੋਂ ਹੁੰਦੀ ਹੈ ਜੀ, ਮੈਂ ਵੱਧ ਤੋਂ ਵੱਧ ਮਿਹਨਤ ਕਰਦਾ ਜੀ। ਤੋ ਮੈਨੂੰ ਥੋੜ੍ਹੀ ਜਿਹੀ ਸਪੋਰਟ ਮਿਲ ਜੇ ਤਾਂ ਮੈਂ ਚਾਹੁੰਦਾ ਕਿ ਮੈਂ ਪੰਜਾਬੀ ਸਾਡਾ ਸੱਭਿਆਚਾਰ ਆ ਜਿਹੜਾ, ਉਹਦੀ ਸੇਵਾ ਕਰ ਸਕਾਂ ਜੀ, ਕਿਉਂਕਿ ਮੈਂ 8-9 ਮੇਰੇ ਗਾਣੇ ਹੋਏ ਆ, ਉਹਦਾ ਮੈਨੂੰ ਚੰਗਾ ਰਿਸਪੋਂਸ ਮਿਲਿਆ ਜੀ। ਹਾਂਜੀ।
ਤੁਹਾਡੀ ਆਵਾਜ਼ ਬਹੁਤ ਵਧੀਆ ਹੈ, ਜਿਹੜੀ ਉਹ ਆਵਾਜ਼ ਸੁਣ ਕੇ ਤੁਹਾਡੀ ਕੋਈ ਕਿਸੇ ਕਲਾਕਾਰਾਂ ਨੇ ਜਾਂ ਕਿਸੇ ਨੇ ਸਪੋਰਟ ਕੀਤੀ ਹੈ, ਖਾਸ ਕਰਕੇ ਫਰੀਦਕੋਟ ਦੇ ਵਿੱਚ?
ਹਾਂਜੀ, ਮੈਂ ਆਪਣਾ ਬਾਈ ਵਾਇਸ ਆਫ ਪੰਜਾਬ ਦਰਸ਼ਨ ਜੀ ਤੋਂ, ਉਹਨੇ ਮੇਰੇ ਦੋ ਗਾਣੇ ਕੀਤੇ ਸੀ ਜੀ ਆਪਣੇ ਸਟੂਡੀਓ ਦੇ ਵਿੱਚ। ਸੋ ਗਾਣਿਆਂ ਦਾ ਵਧੀਆ ਪਿਆਰ ਮਿਲਿਆ। ਬਾਕੀ ਕਲਾਕਾਰ ਨੇ ਬਾਈ ਸਾਡੇ ਜ਼ਿਲ੍ਹੇ ਦੇ ਬਾਈ ਹਰਿੰਦਰ ਸੰਧੂ, ਸਾਡਾ ਬਾਈ ਗੁਰਵਿੰਦਰ ਬਰਾੜ ਹੈ, ਹੋਰ ਵੀ ਕਲਾਕਾਰ ਨੇ ਬਹੁਤ ਵਧੀਆ ਜੋ ਉਹ ਸਾਰੇ ਵਧੀਆ ਸਪੋਰਟ ਕਰਦੇ ਜੀ, ਹੌਸਲਾ ਬਹੁਤ ਦਿੰਦੇ ਆ ਵੀ ਤੂੰ ਆਪਣੀ ਜਿਹੜੀ ਲਾਈਨ ਹੈ ਇਹਨੂੰ ਬਰਕਰਾਰ ਰੱਖ, ਇੱਕ ਨਾ ਇੱਕ ਦਿਨ ਤੈਨੂੰ ਜ਼ਰੂਰ ਕਾਮਯਾਬੀ ਮਿਲੂਗੀ।
ਅੱਛਾ, ਜਿਵੇਂ ਹੁਣ ਤੁਸੀਂ ਖੁਦ ਅਪਾਹਜ ਹੋ, ਫਿਰ ਵੀ ਆਹ ਸੋਚ ਰੱਖੀ ਬੈਠੇ ਹੋ, ਇੰਨਾ ਵਧੀਆ ਸੋਚੀ ਬੈਠੇ ਹੋ ਵੀ ਮੈਂ ਆਹ ਸ਼ੌਂਕ ਪੂਰਾ ਕਰਾਂ, ਦੁਨੀਆ ਤੱਕ ਗਾਉਣ ਦੀ ਕੋਸ਼ਿਸ਼ ਕਰਾਂ।
ਹਾਂਜੀ।
ਨੌਜਵਾਨਾਂ ਨੂੰ ਕੋਈ, ਜਿਹੜੇ ਤੰਦਰੁਸਤ ਨੌਜਵਾਨ ਆ, ਚੰਗੇ ਭਲੇ ਹੈਗੇ ਆ, ਉਹਨਾਂ ਨੂੰ ਕੋਈ ਮੈਸੇਜ ਕੀ ਦੇਣਾ, ਹਜੇ ਵੀ ਉਹ ਗਲਤ ਗਲਤ ਰਸਤੇ ਜਾ ਰਹੇ ਆ?
ਹਾਂਜੀ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਜਿਹੜੇ ਮੇਰੇ ਵੀਰ ਆਪਣੇ ਰਸਤੇ ਤੋਂ ਭਟਕ ਚੁੱਕੇ ਆ ਜੀ, ਸੋ ਸਾਡਾ ਜੋ ਪੰਜਾਬ ਆ ਪੰਜਾਂ ਦਰਿਆਵਾਂ ਦੀ ਧਰਤੀ ਹੈ ਜੀ। ਸੋ ਇੱਥੇ ਬਹੁਤ ਹੀ ਮਹਾਨ ਰੂਹਾਂ ਨੇ ਜਨਮ ਲਿਆ ਜੀ, ਪੀਰਾਂ ਫਕੀਰਾਂ ਦੀ ਧਰਤੀ ਹੈ। ਪਰ ਅੱਜ ਜੋ ਸਾਡਾ ਅੱਜ ਦਾ ਨੌਜਵਾਨ ਆ ਜੋ ਭਟਕ ਚੁੱਕਿਆ, ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕਿਆ। ਸੋ ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀ ਹੋਵੇ ਕਿ, ਪਰ ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਇਹ ਚੀਜ਼ ਨੂੰ ਤਿਆਗ ਕੇ ਇੱਕ ਚੰਗਾ ਨੇਕ ਰਸਤਾ ਅਪਣਾਓ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ। ਸੋ ਜਦੋਂ ਤੁਸੀਂ ਚੰਗਾ ਰਸਤਾ ਅਪਣਾਓਗੇ, ਤੁਹਾਡੇ ਨਾਲ ਚੰਗੇ ਲੋਕ ਵੀ ਜੁੜਨਗੇ, ਤੁਹਾਨੂੰ ਚੰਗੇ ਰਾਹ ਮਿਲਣਗੇ, ਸੋ ਤੁਸੀਂ ਤਰੱਕੀਆਂ ਕਰੋਗੇ। ਸੋ ਮੇਰੀ ਇਹੀ ਬੇਨਤੀ ਹੈ ਜੀ ਸਾਰੇ ਪੰਜਾਬ ਦੇ ਨੌਜਵਾਨ ਵੀਰਾਂ ਨੂੰ।
ਅੰਤ ਵਿੱਚ ਸਾਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਅਤੇ ਜੀਵਨ ਦੀ ਜੰਗ ਨੂੰ ਕਦੇ ਨਹੀਂ ਹਾਰਨਾ ਚਾਹੀਦਾ। ਜਿਹੇ ਜਿਹੀ ਮਰਜ਼ੀ ਮੁਸ਼ਕਿਲਾਂ ਸਾਹਮਣੇ ਆ ਜਾਣ, ਸਾਨੂੰ ਲੜਦੇ ਰਹਿਣਾ ਚਾਹੀਦਾ ਅਤੇ ਅੰਤ ਵਿੱਚ ਜਿੱਤ ਤਾਂ ਜ਼ਰੂਰ ਮਿਲ ਹੀ ਜਾਂਦੀ ਹੈ।
ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਬਾਪੂ ਮੈਨੂੰ ਪਿਆਰ ਕਰੇ ਤੂੰ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਬਾਹਰ ਗਈ ਤੋਂ ਫਿਕਰ ਕਰੀ ਨਾ, ਦਿਲ ਨੂੰ ਰੱਖ ਟਿਕਾਣੇ, ਧੀ ਤੇਰੀ ਸਭ ਸਮਝ ਗਈ ਦੁਨੀਆ ਦੇ ਤਾਣੇ ਬਾਣੇ। ਹੋ ਡਰਿਆ ਨਾ ਕਰੀਏ ਵੇ ਬਾਪੂ ਭੈੜੀਆਂ ਰੁੱਤਾਂ ਤੋਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਹਾਂ, ਧੀ ਤੇਰੀ ਤੇਰਾ ਕਰਜ਼ਾ ਮੋੜੂ ਵੱਧ ਕੇ ਪੁੱਤਾਂ ਤੋਂ। ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਤੈਨੂੰ ਚੇਤੇ ਕਰ ਕਰ ਰੋਇਆ, ਤੇਰੇ ਨਾਲ ਕਰੇ ਜੋ ਵਾਅਦੇ, ਨੀ ਮੈਂ ਵਾਅਦਿਓਂ ਮੁਨਕਰ ਹੋਇਆ। ਵਤਨਾਂ ਤੋਂ ਆਇਆ ਤੇਰਾ, ਹਾਏ ਵਤਨਾਂ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ। ਹਾਏ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਯਾਦ ਕਰਕੇ ਨੀ ਕਾਹਨੂੰ ਅੱਥਰੂ ਵਹਾਉਂਦੀ। ਓ ਬੂਰ ਪਿਆ ਕਣਕਾਂ ਨੂੰ ਮਾਏ, ਤੇ ਵਿੱਚ ਬਾਗੀਂ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਹਾਏ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਅਸੀਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰਾਹੁਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਂ ਮੰਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਹਾਂ ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਭਰ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਹਾਏ ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ।